ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਵਾ ਅਠਾਨਵੇਂ ਦਿਨ ਪੂਰੇ ਤੇ ਅੱਜ ਲੱਗਣ ਲੱਗੀ ਹੈ ਪਿੱਛੇ ਮਿਹਨਤ। ਤੇ ਕੋਚ ਸਾਹਿਬ ਥੋੜ੍ਹੇ ਕੁ ਦਿਨ ਹੋ ਗਏ ਸੀਗੇ ਛੁੱਟੀ ਤੇ ਸੀਗੇ, because match ਚੱਲਦੇ ਸੀਗੇ ਥੋੜ੍ਹੇ ਜਿਹੇ ਉਹਨਾਂ ਦੇ, ਤੇ ਰਾਤ ਨੂੰ ਉਹਨਾਂ ਨੂੰ ਹਨੇਰਾ ਹੋ ਜਾਂਦਾ ਸੀ ਤੇ ਸਵੇਰ ਨੂੰ ਆ ਨਹੀਂ ਪਾਉਂਦੇ ਸੀ। ਤੇ ਅੱਜ ਕੋਚ ਸਾਹਿਬ ਆਏ ਆ ਤੇ ਅੱਜ ਮੁੰਡੇ ਲਾਉਣਗੇ ਮਿਹਨਤ। ਦੋ ਦਿਨ ਅੱਗੇ ਗਰਾਊਂਡ ਲਾਈ ਆ ਤੇ ਗਰਾਊਂਡ ਵੀ ਹਜੇ ਬਸ ਥੋੜ੍ਹੀ ਰਹਿ ਗਈ, ਸੁੱਕ ਗਈ ਆ। ਤੇ ਬਾਕੀ ਜਿੱਥੇ ਜਿੱਥੇ ਸੁੱਕੀ ਆ ਉਹ ਅਸੀਂ ਥੋੜ੍ਹੀ ਕਰ ਲਈ ਆ ਸੈੱਟ, ਯੰਤਰ ਮੰਤਰ ਨਵਾਂ ਲਿਆਂਦਾ ਸੀਗਾ ਤੇ ਅੱਜ ਲਵਾ ਰਹੇ ਕੁੱਪੇ ਤੇ ਫਿਰ ਤੁਹਾਨੂੰ ਦਿਖਾਉਂਦੇ ਅੱਗੇ, ਠੀਕ ਆ ਜੀ। ਲਓ ਜੀ, ਪਹਿਲਾ ਸੈੱਟ ਚੱਲ ਪਿਆ ਵਾ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਦੋ ਦਿਨ ਅਸੀਂ ਗਰਾਊਂਡ ਲਾਈ ਤੇ ਅੱਜ ਆ ਮਿਹਨਤ ਲਾ ਰਹੇ ਆ ਮੁੰਡੇ, ਬਸ ਸਟਾਰਟ ਕਰਤੀ ਆ। ਹਾਂਜੀ ਕੋਚ ਸਾਹਿਬ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਜੀ?
ਗੁੱਡ ਮਾਰਨਿੰਗ ਜੀ। ਠੀਕ ਹੈ ਜੀ।
ਛੁੱਟੀਆਂ ਬਹੁਤ ਕਰਨ ਲੱਗ ਪਏ ਆ।
ਛੁੱਟੀਆਂ ਯਾਰ, ਦੋ ਚਾਰ ਦਿਨ ਮੈਚ ਲਗਾਤਾਰ ਸੀਗਾ।
ਅੱਛਾ ਅੱਛਾ, ਔਖਾ ਹੋ ਜਾਂਦਾ ਨਾ। ਮੈਂ ਵੇਖਦਾ ਹੀ ਉਦੋਂ ਤਾਂ ਗਿਆਰਾਂ ਹੀ ਵੱਜ ਗਏ ਮੈਚ ਤੇ।
ਮੈਂ ਤਾਂ ਬਾਰਾਂ ਗਿਆਰਾਂ, ਅੱਖਾਂ ਦੇਖ ਲਾ, ਮੂੰਹ ਦਾ ਕੀ ਹਾਲ।
ਤੇ ਰੈਸਟ ਕਿਹੜੇ ਵੇਲੇ ਕਰਨੀ ਆ?
ਉਹੀ ਚਾਰ ਵਜੇ ਫੇਰ ਉੱਠਣਾ ਫਿਰ।
ਸਹੀ ਗੱਲ ਆ ਜੀ, ਔਖਾ ਤੁਹਾਡੀ ਮੈਚ ਵਾਲੇ ਦਿਨ ਤਾਂਹੀਓ ਡਿਊਟੀ ਔਖੀ ਹੋ ਜਾਂਦੀ ਹੈ ਨਾ।
ਮੈਂ ਤਾਂਹੀਓ ਦੋ ਦਿਨ ਕਿਹਾ ਸੀ। ਹੂੰ, ਨਹੀਂ ਇੱਕ ਦਿਨ ਤਾਂ ਚੱਲ ਜਾਂਦਾ, ਚਾਰ ਪੰਜ ਦਿਨ ਔਖਾ।
ਹਾਂਜੀ, ਆ ਕੋਚ ਸਾਹਿਬ ਦੀ ਵੀ ਡਿਊਟੀ ਭਾਰੀ ਆ, ਰੈਫਰੀ ਵੀ ਕਰਦੇ ਕੋਚ ਸਾਹਿਬ ਦੇ ਦਸ ਗਿਆਰਾਂ ਵੱਜ ਜਾਂਦੇ ਤੇ ਫਿਰ ਸਵੇਰ ਨੂੰ ਉੱਠ ਕੇ ਆਉਣਾ ਔਖਾ ਹੋ ਜਾਂਦਾ। ਤੇ ਜਿੱਦਣ ਆਉਂਦੇ ਆ ਫੇਰ ਦੇਖ ਲਓ ਤੁਸੀਂ ਕਿੱਦਾਂ ਮਿਹਨਤਾਂ ਚੱਲਦੀਆਂ ਫੇਰ। ਕਿਹੜਾ ਫੜਦਾ ਓਏ ਬੰਦੇ ਸਾਰੇ ਉਹ ਵੇਦੀ ਜਗ੍ਹਾ ਕਵਰ ਕਰ।
ਕੱਟ ਜਿਹਾ ਮਾਰਨਾ ਔਖਾ ਜਿਹਾ।
ਅੱਗੇ ਚੱਲ ਜਾ, ਸਾਰੇ ਲੈ ਆਇਆ ਬੰਦੇ ਚੋਬਰ ਵਿੱਚ।
ਚਾਰ ਹੋ ਗਿਆ। ਇੱਕ ਮੈਂ ਲਵਾਇਆ, ਦੋ ਤੂੰ ਲਵਾਏ। ਲਾਸਟ।
ਸਹੀ ਗੱਲ ਆ।
ਅਗਰ ਵੇਲੇ
ਚੱਲ ਚੱਲ ਬਿੱਲੇ, ਮੈਂ ਤੁਹਾਡਾ ਬਣਾਵਾਂ ਵੀਡੀਓ ਇੱਕ ਸੈੱਟ ਦੀ।
ਚੱਲ ਫਿਰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਤੇ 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 ਤੇ
ਆਹ ਵੇਖ ਲਓ ਜੀ ਨਵੀਂ ਪਨੀਰੀ।
ਸਿਰ ਤੇ ਹੱਥ ਰੱਖ, ਤੇਰੇ ਬੁੱਢਾ ਹੋ ਗਿਆ।
ਚਲੋ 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 ਚਲੋ, ਖਿੱਚ ਖਿੱਚ ਕੇ ਖਿੱਚ ਕੇ ਖਿੱਚ ਕੇ। ਆਹ ਸੈੱਟ ਸੌਖਾ ਹੀ ਆ।
ਲੱਫੜ ਵੱਜਣਾ ਤੇਰੇ ਜੇ ਹੁਣ ਥੱਲੇ ਗੋਡਿਆਂ ਨੂੰ ਰੱਖਿਆ ਆ ਬੁਗਲਾ।
ਕਿਹੜਾ ਭਾਜੀ ਆ ਇਹ? ਉਦਣ ਵੀ ਇਦਾਂ ਹੀ ਕਰਦਾ ਹੈਗਾ। ਇਹ ਤੇ ਚਵਲ ਫਿਰਨ ਵਾਲੀ ਹੋਈ ਹੋਈ ਆ ਭਾਜੀ।
ਤੇ ਹੁਣ ਵਾਕਈ ਫੇਰਨ ਵਾਲੀ ਇਹਦੇ।
ਇਹ ਹੁਣ ਢੀਠ ਹੋ ਗਏ ਆ।
ਹਾਂ, ਚਲੋ ਤੇਰੇ ਨੂੰ ਉਹ ਕੁੱਪੇ ਤੋਂ ਮੁੜਨ ਦਿਆ ਕਰੋ।
ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਉਹ ਦੇਖ ਲੈ ਬੰਦੇ ਪਹੁੰਚ ਵੀ ਗਏ ਆ। ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਆ ਵੀ ਢੀਠ ਹੀ ਆ ਜਿਹੜਾ ਹੁਣ ਗਿਆ ਵਾ ਸਿਰੇ ਦਾ।
ਇਹ ਤਾਂ ਸਿਰੇ ਦਾ ਜੁੱਤੀਆਂ
ਇੱਥੇ ਆ ਕੇ ਖੜਾ ਵਾ, ਸਾਰੇ ਐਕਸਾਈਜ਼ ਲਾਉਣ ਦੇ ਮਗਰ ਖੜਾ। ਇਹਨੂੰ ਮੈਂ ਕਿਹਾ ਐਕਸਾਈਜ਼ ਲਾ।
ਥੱਪੜ ਮਾਰਨਾ, ਤੋੜ ਦੇਣਾ ਹੀ ਘਰ।
ਤੂਰ ਨਾ ਇਹ ਜਿੰਨਾ ਨਿਆਣੇ ਨਿਆਣੇ ਕਰੀਏ ਉਨਾ ਹੀ ਇਹ ਭੂਏ ਚੜੇ ਹੋਏ ਆ, ਉਨਾ ਹੀ ਇਹ।
ਇਹ ਹਾਲਾ ਪਿੱਛੇ ਕਿੱਦਾਂ ਤੇ ਕੱਖ ਨਹੀਂ ਸਿਰੇ ਦਾ ਬੁਲਟ ਕੋਈ ਸੀ ਤੁਹਾਡਾ ਇਹ।
ਆਹੋ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ।
ਉਹ ਤੇਰੇ ਕੋਲ ਬੈਠ ਕੇ ਨਹੀਂ ਮਰਦੀ ਓਏ। ਆ ਦਮਾਰਾ ਆ ਤਾਂ ਖੇਖਣ ਜੇ ਕਰਨ ਡਿਆ। ਇਹਨੂੰ ਕਿ ਅੰਦਰ ਹੋ ਅੰਦਰ ਆ ਮੁੰਡੇ ਨੂੰ ਨਿੱਕੇ ਨੂੰ।
ਓਏ ਆਹ ਕਹਿੰਦੇ ਮੁੰਡੇ ਹੁਣ ਓਪਨ ਵਾਲੇ ਉੱਠਣਗੇ, ਓਪਨ ਵਾਲੇ ਚੋਬਰ। ਚੱਲ ਵੀ ਇੰਦਰਾ ਇੰਦਰਾ ਚੱਲ ਵੀ, ਤੇਰੇ ਤੇ ਆ ਕੈਮਰਾ, ਮੈਂ ਦੱਸ ਦੇਣਾ ਵਾ ਜਿੱਥੋਂ ਗਲਤ ਹੋਇਆ। ਉਹ ਮੱਲ ਕਹਿੰਦੇ ਰਹਿ ਗਿਆ ਵਾ ਦੂਜਾ ਹੰਦਿਆਂ ਦਾ ਸਰਦਾਰ, ਹੰਦਿਆਂ ਦਾ ਸਰਦਾਰ ਪਿੱਛੇ ਰਹਿ ਗਿਆ ਵਾ। ਕਿੱਥੇ ਆ ਹੰਦਿਆਂ ਦਾ? ਆ ਵੇ ਆ ਗਿਆ ਹੰਦਿਆਂ ਦਾ ਸਰਦਾਰ।
ਉਹ ਥੱਲੇ ਨਹੀਂ ਲੱਗਦਾ ਤੇਰੇ ਕੁੱਤੇ ਨੂੰ ਹੱਥ ਲਾਉਣ ਡਿਆ।
ਚੱਲ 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 ਚੱਲ,
ਮਾਰ ਲੱਫੜ ਮਾਰਾ ਦਾ ਓਏ, ਮਾਰ ਖਿੱਚ ਕੇ ਤੇਰੇ ਨਾਲ।
ਚਲੋ ਚਲੋ ਚਲੋ, ਵੱਜਣੀ ਆ ਕੋਈ ਸਾਹਿਬ ਕਹਿੰਦੇ। ਚੱਲ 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 ਏਸੀ ਚੱਲ
ਚੱਲ ਚੱਲ ਭੱਜ।
ਚੱਲ ਚੱਲ ਚੱਲ। ਏਸੀ ਸੈੱਟ ਸਹੀ ਨਹੀਂ ਲੱਗਣ ਦਿਆਗਾ। ਆ ਹੰਦਿਆਂ ਦੀ ਸਰਦਾਰਨੀ ਵੀ ਆ ਗਈ ਆ। ਹੰਬੀ ਪਈ ਅੱਜ।
ਭਲਾ ਕਿੱਥੇ ਜਾ।
ਖਰੀ ਸੌ ਤੈਨੂੰ ਕੀ ਗੱਲ ਆ?
ਕਿੱਥੇ ਆ ਵਲੌਗਰ? ਆਇਆ ਨਵਾਂ ਬੰਦਾ ਲੱਭਿਆ ਭਾਜੀ। ਛੁੱਟੀ ਨਹੀਂ ਕਰਨੀ ਤੂੰ, ਠੀਕ ਆ? ਜੇ ਛੁੱਟੀ ਕਰ ਲਈ ਤੈਨੂੰ ਘਰੋਂ ਲਿਆਣਾ ਦੇਣਾ।
ਜੁਰਮਾਨਾ ਪੈ ਜਾਣਾ ਬਸ।
ਕਿਉਂ?
ਤੈਨੂੰ ਕਿਹਾ ਚੱਲ ਜਾ।
ਚੱਲ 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 ਚੱਲ, ਖਿੱਚਦੇ ਕੰਮ ਨੂੰ। ਚਲੋ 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 ਚਲੋ, ਸ਼ਾਬਾਸ਼। ਬਾਹਰ ਰਹਿ ਗਏ ਤੁਹਾਡੇ ਪੰਦਰਾਂ ਮਿੰਟ।
ਬੈਕ ਹੋਰ ਚੱਲ ਜਾ ਕਰ।
ਚੱਲ ਲਾਲੇ ਭਾਜੀ,
ਫੋਟੋ ਕਰਦੇ ਨਾ ਹੁਣ।
ਚੱਲ ਚੱਲ। ਲਓ ਜੀ, ਇਦਾਂ ਰੌਣਕਾਂ ਲੱਗਦੀਆਂ ਗਰਾਊਂਡ 'ਚ ਸਵੇਰੇ ਸਵੇਰੇ ਤੜਕੇ। ਕਿਉਂ ਜੀ, ਮੰਨਦੇ ਫੇ ਕਿਸੇ ਨੂੰ? ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਲਵਿੰਦਰ ਮੋਹਨ, ਚੱਲ ਹੈਪੀ, ਚੱਲ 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 ਚੱਲ। ਆ ਗਿਆ ਆ ਗਿਆ ਗੱਭਰੂ ਆ ਗਿਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕੀ ਹੋਇਆ ਗੁਰੀ, ਪੱਟ ਫੁੱਲਦੇ ਕਿ ਨਹੀਂ? ਚੱਲ ਚੱਲ ਚੱਲ। ਹਾਂ ਕਰਨਾ ਓਏ।
ਨੂਰ, ਕੀ ਗੱਲ ਆ ਹੁਣ? ਹੈਂ, ਗੇੜੀਆਂ ਲਾਉਣੀਆਂ ਸੌਖੀਆਂ? ਚੱਲ ਚੱਲ ਬਿੱਲੇ, ਸ਼ਾਬਾਸ਼ ਸ਼ਾਬਾਸ਼। ਲੱਖਾ ਲੱਖਾ ਭਾਈ ਪਤਾ ਨਹੀਂ ਭਾਈ ਬਿਮਾਰ ਜਿਹਾ ਕਹਿੰਦਾ, ਦੋ ਥੋੜੇ ਕੁ ਦਿਨ ਹੋ ਗਏ ਆ, ਆਇਆ ਹੀ ਨਹੀਂ, ਦੋ ਤਿੰਨ ਦਿਨ ਹੋ ਗਏ। ਉੱਦਾਂ ਦੀ ਜਾਂਦਾ ਹੁੰਦਾ ਉੱਧਰ ਨੂੰ ਦੌੜ ਲਾਉਣ।
ਆਹੋ, ਉਧਰੋਂ ਹੁੰਦਾ ਹੀ ਪਰਿਆਂ।
ਉਹਨੂੰ ਚੰਗਾ ਲਾਇਆ ਨਾਲ, ਪਿਆ ਫਰਕ ਵਾਹਵਾ ਉਹਨੂੰ ਭਾਜੀ ਨੂੰ ਵੀ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਨੱਚਦੇ ਮੁੰਡੇ, ਨੱਚਦੇ ਕਿਉਂ? ਚਲੋ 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 ਚਲੋ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਆਈ ਤਾਂ ਹੋਣੀ ਆ ਹੁਣ, ਕਈ ਕੋ ਹੋਣਾ ਹਜੇ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਕੀ ਗੱਲ ਆ, ਠੰਡਾ ਆ ਕੰਮ ਅੱਜ? ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਛਾ ਗਏ ਮੁੰਡੇ। ਐਦਾਂ ਹੀ ਲੱਗਣੀ ਮਿਹਨਤ, ਐਦਾਂ ਹੀ ਪੁੱਤ, ਐਦਾਂ ਹੀ ਲੱਗਣੀ ਆ। ਉਹ ਵੇਖ ਲਓ ਜੀ, ਇੱਕ ਠਾਤਾ ਹੀ ਵੇਖ ਲਓ ਕੋਚ ਸਾਹਿਬ ਨੇ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਆਹ ਕਰਦੇ ਆ ਇਹ ਜਮਸ਼ੇਰੋ ਮੁੰਡੇ। ਆਹ ਮੁੰਡਾ ਵਧੀਆ ਖੇਡਦਾ ਜਿਹੜਾ ਮਗਰ ਨਹੀਂ ਜਾਂਦਾ। ਇਹ ਉਦਣ ਭੇਜੇ, ਬਹੁਤ ਜੱਫੇ ਲਾਏ ਉੱਥੇ।
ਬੰਨ ਤੋਂ ਵੀ ਕਰਦੇ ਹੀ ਆ, ਬੰਨ ਤੋਂ ਵੀ ਨਰੇਗੇ ਵੱਢਣ।
ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਨਰੇਗਾ ਵਾਲਿਆਂ ਦੇ ਵੱਸ ਦਾ ਕੀ, ਇਹ ਰੋਗ ਹੀ ਨੀਗਾ ਵੀ। ਸਹੀ ਗੱਲ ਆ ਕਿ ਹਾਂ, ਇੰਨਾ ਕੁ ਕਰਕੇ ਗਏ ਆ ਭਰਾਵਾ ਜਿੰਨਾ ਕੁ ਕਿਹਾ ਸੀਗਾ। ਇੰਨਾ ਕੁ ਤਾਂ ਸਾਈਡਾਂ ਤੋਂ ਅਸੀਂ ਵੀ ਖੁਰਚ ਹੀ ਦੇਣਾ ਹੈਗਾ ਮੁੰਡੇ ਮੰਡੇ ਲਾ ਕੇ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਏਸੀ ਕੀ ਗੱਲ ਆ? ਚੱਲ ਚੱਲ ਭਾਜੀ, ਇਹਨੂੰ ਲਵਾਉਣਾ ਸੈੱਟ। ਹਾਂ, ਚੱਲ ਚੱਲ ਏਸੀ, ਭਾਊ ਦੀ ਗੱਡੀ 'ਚ ਹੀ ਆ ਸ਼ੀਲਡ। ਚੱਲ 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 ਏਸੀ, ਖਾਈਦੇ ਖਾਈਦੇ ਕੰਮ ਨੂੰ। ਬਸ ਕੱਲੇ ਤੇਰੇ ਲਈ ਆਫਰ ਆ ਸ਼ੀਲਡ ਦੀ।
ਏਦਾਂ ਥੋੜਾ ਜਾਂ ਤੇ ਫੇਰ ਲਗਾਤਾਰ ਲਾਵੇ, ਫੇਰ ਸੀਲਡ ਦਾ ਹੱਥ ਲਾ।
ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਰੁਕਣਾ ਨੀਗਾ ਏਸੀ, ਰੁਕਣਾ ਨੀਗਾ।